ਪਿੰਡ ਦਾ ਆ ਤਾਂ ਮੰਡੀ ਸਾਰਾ ਆ ਰਹਾ ਤਾਂ ਵੀ ਸਮਾਨ ਨੂੰ ਨਹੀਂ ਕੱਢਿਆ ਗਿਆ ਕਿੰਨਾ ਕਿੰਨਾ ਪਣੀ ਇਸ ਫਲੈਂਟ ਦੇ ਵਿੱਚ ਰਿਹਾ 7-7 ਫੁੱਟ ਤੇ ਤੁਹਾਡਾ ਕੋਈ ਸਮਾਨ ਨਹੀਂ ਬਚਾਇਆ ਨਹੀਂ ਬਚਾਏਗਾ ਸਮਾਨ ਦੇ ਦਾਣੇ-ਦੋਣੇ ਵੀ ਭੰਜ-ਭੰਜ ਗਏ ਆ ਕਿੰਨੇ ਦਾਣੇ ਦਾਣੇ ਆ ਤਿੰਨ-ਚਾਰ ਕਵਾਂਟਲ ਭੰਜ ਗਏ ਜਿਹੜੀ ਸਮਾਜਿਕ ਸੁਸਤਾਨਾ ਜਾਂ ਐਨ ਆਰ ਆਈ ਵੀਰ ਨੇ ਕੀ ਉਹਨਾਂ ਤੋਂ ਮਦਦ ਵੀ ਖਾਲਾ ਤੇ ਵਾਸ਼ ਕਮਰੇ-ਕਮਰੇ ਪਾਦਨ ਦੇਲੇ ਦਾ ਬੰਦੇ ਆ ਨਹੀਂ ਗੱਲ ਪਤਾ ਨਹੀਂ ਉਹਨੂੰ ਕੋਈ ਪਾਣੇ ਕਿ ਨਹੀਂ ਪਾਣੇ ਤੁਹਾਡੀ ਡਾਲ 2400 ਰੁਪਏ ਦੇ ਲਈ ਕੋਣ ਕੋਣ ਬਰੋਸ ਦੋ ਨਿਆਣਿਆਂ ਦਾ ਮੈਂ ਨਾ ਪੀ ਪਤਾ ਮਾਦਾ ਫੇ ਗੁਜਰ ਗਈ ਅੱਜ ਖਰਚਾ ਉੱਤੇ ਲੱਗ ਗਿਆ ਹੁਣ ਤਾਂ ਪਤਾ ਅਥਰੂ ਟੈਡ ਹੋ ਗਿਆ ਤੁਹਾਡਾ ਆਪਣਾ ਲਾਪਰੀ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚਿਆ ਅਸੀਂੋ ਤਲਾ ਸੋ ਇਹ ਡੇਰਾ ਬਾਬਾ ਨਾਨਕ ਦੇ ਵਿੱਚ ਪਿੰਡ ਮੌਜੂਦ ਆ ਸੋ ਵੱਖ-ਵੱਖ ਪਿੰਡਾਂ ਦੇ ਵਿੱਚ ਕਾਫੀ ਜਿਹੜਾ ਹੜ੍ਹ ਨੇ ਮਾਰ ਕੀਤੀ ਪਿੰਡਾਂ ਨੂੰ ਕਾਫੀ ਨੁਕਸਾਨ ਦਾ ਕੀਤਾ ਸੋ ਘਰ ਵੀ ਜਿਹੜੇ ਲੋਕਾਂ ਦੇ ਇਸ ਹਾਰ ਦੀ ਪੇਟ ਦੇ ਵਿੱਚ ਕਾਫੀ ਆ ਗਏ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਜਿਹੜੀਆਂ ਕਰਦੀਆਂ ਤਸਵੀਰਾਂ ਜਰੂਰ ਸਾਂਝੀਆਂ ਕਰ ਦਿੱਤੀਆਂ ਜਾਣ ਸੋ ਇਸ ਪਿੰਡ ਦੇ ਵਿੱਚ ਵੀ ਕਾਫੀ ਦੱਸਦੇ ਨੇ 6-7 ਫੁੱਟ ਜਿਹੜਾ ਪਾਣੀ ਪਿੰਡ ਵਾਲਿਆਂ ਦਾ ਦੱਸਣਯੋਗ ਜਿਹੜਾ ਇਸ ਪਿੰਡ ਦੇ ਵਿੱਚ ਰਿਹਾ ਵਾ ਸੋ ਸਾਡੇ ਨਾਲ ਇਸ ਪਿੰਡ ਦੇ ਜਿਹੜੇ ਨੇ ਲੋਕ ਜਿਨ੍ਹਾਂ ਦੇ ਕੁਝ ਘਰ ਜਿਹੜੇ ਹਰ ਪ੍ਰਭਾਵਿਤ ਹੋਏ ਨੇ ਸਾਡੇ ਨਾਲ ਗੱਲਬਾਤ ਕਰਦੇ ਆ ਅਸੀਂ ਤਸ ਹਾਂ ਜੀ ਕਿਦੋਂ ਪਾਜੀ ਇਸ ਪਿੰਡ ਦੇ ਵਿੱਚ ਪਾਣੀ ਆਇਆ ਪਿੰਡਾ ਤਾਂ ਅੱਧੇ ਸਾਰਾ ਰਾਤ ਵੀ ਸਮਾਜ ਮਨ ਉਹ ਨਹੀਂ ਕੱਢਿਆ ਗਿਆ ਬਾਕੀ ਪਿੰਡਾਂ ਦੇ ਵਿੱਚ ਜਿਹੜਾ ਆਪਣੇ ਪਖੋਟਲੀ ਸਾਹਿਬ ਜਾਂ ਉਹ ਪਿੰਡ ਦੇ ਉਹ ਬਿਲਕੁਲ ਤੁਸੀਂ ਬੰਦੇ ਕਲੋਜ ਨੇ ਉਹਨਾਂ ਪਿੰਡਾਂ ਵਿੱਚ ਤੇ ਜਿਹੜਾ ਪਹਿਲਾਂ ਹੀ ਜਿਹੜਾ ਪਾਣੀ ਆ ਗਿਆ ਉਹ ਤੁਹਾਡੇ ਪਿੰਡ ਵਿੱਚ ਇੱਕ ਦੋ ਦਿਨ ਤੇ ਬਾਅਦ ਆ ਗਿਆ ਜਾਂ ਉਸੇ ਦਿਨ ਨਹੀਂ ਰਾਤ ਉਹ ਅਗਲੇ ਦਿਨ ਆ ਗਿਆ ਹਾਂ ਜੀ ਹਾਂ ਜੀ ਕਿੰਨਾ ਪਾਟਾ ਜਿਹੜਾ ਤੁਹਾਡੇ ਰਬਬਾ ਨਾਨਕ ਤੁਸੀਂ ਕੋਲ ਤੋਂ ਪਾਜਦਾ 10 15 ਕਿਲੋਮੀਟਰ ਹੈਗਾ ਸੋ ਹਾਂ ਜੀ ਬੋਲੋ ਫਿਰ ਪਾਣੀ ਦੀ ਰਫਤਾਰ ਜਿਹੜੀ ਕਾਫੀ ਮਲ ਮਨ ਸਕਦੇ ਜਿਹੜਾ ਇਨਾ ਪੈੜਾ ਜਿਹੜਾ ਉਹਨੇ ਕੁਝ ਹੀ ਘੰਟਿਆਂ ਦੇ ਵਿੱਚ ਜਿਹੜਾ ਤਿਆਰ ਹੋ ਗਿਆ ਹਾਂਜੀ ਹਾਂਜੀ ਕਿੰਨਾ ਕਿੰਨਾ ਪਾਣੀ ਇਸ ਘੰਟੇ ਦੇ ਵਿੱਚ ਰਿਹਾ ਹੈ 7-7 ਫੁੱਟ 7-7 ਫੁੱਟ ਹਾਂਜੀ ਪਰ ਵਧਿਆ ਗਿਆ ਜੱਕਦਾ ਬੇਨਾ ਪਾਣੀ ਜਿਹੜਾ ਆ ਗਿਆ ਨਹੀਂ ਆਛਾ ਆਛਾ ਹੈ ਇੱਕਦਮ ਮਹਾ ਦੀ ਸਮਾਨ ਕਿਵੇਂ ਜੇ ਪਛਾਣ ਨੂੰ ਪਹਿਲਾਂ ਹੀ ਜਿਹੜਾ ਇਹ ਹਰ ਨੂੰ ਲੈ ਕੇ ਅਲਰਟ ਕਰ ਦਿੱਤਾ ਗਿਆ ਹੈ ਬਾਰਸ਼ਾ ਹੋਣ ਦੀਆਂ ਹੀ ਪਾੜਾਂ ਤੇ ਵੀ ਤੇ ਤੁਹਾਡੇ ਕੋਲ ਸਮਾਨ ਨਹੀਂ ਬਚਾ ਨਹੀਂ ਬਚਾਇਆ ਗਿਆ ਸਮਾਨ ਦੇ ਦਾਣੇ ਦੋਣੇ ਵੀ ਭਜ ਪਜ ਗਏ ਆ ਕਿੰਨੇ ਦਾਣੇ ਦਾਣੇ ਆਇਆ 3-4 ਕੁੰਟਲ ਭਜ ਗਏ ਭਜ ਗਏ ਹ ਕਪੜਾ ਕਪੜਾ ਸਾਫ ਪੈ ਗਏ ਹਾਂਜੀ ਹਾਂਜੀ ਸ਼ਾਪ ਜਿਹੜੀ ਆ ਇਹ ਮਤਲਬ ਹੁਣੀ ਜਦੋਂ بارش ਆ ਪਈ ਉਹਦੋਂ ਹੋਈ ਜਾਂਦੀ ਨਹੀਂ ਉਹਦੇ ਪਾਣੀ ਨਾਲ ਹੀ ਡਿੱਗ ਪਈ ਹਾਂਜੀ ਹਾਂਜੀ ਕੀ ਮਨ ਲਓ ਪ੍ਰਸ਼ਾਸਨ ਤੋਂ ਜਾਂ ਮਨ ਲਓ ਤੁਹਾਡੇ ਨਾਲ ਮਨ ਲਓ ਜਿਹੜੇ ਪਿੰਡ ਦੇ ਵਿੱਚ ਇੰਨਾ ਪਾਣੀ ਰਿਹਾ ਹੈ ਪ੍ਰਸ਼ਾਸਨ ਵੱਲੋਂ ਜਾਂ ਸਮਾਜ ਸੇਵੀ ਸਹਾਇਤਾ ਵੱਲੋਂ ਮਨ ਲਓ ਜਿਵੇਂ ਇੰਨੀ ਸੇਵਾ ਕੀਤੀ ਜਾਂ ਤਾਂ ਤੁਹਾਡਾ ਪਹੁੰਚ ਪਹੁੰਚ ਨਹੀਂ ਦੀ ਸੀ ਨਹੀਂ ਕਿਟ ਦੇ ਵਿੱਚ ਜਿਹੜਾ ਸਹਾਇਤਾ ਨੇ ਜਾਂ ਟਰਾਲੀਆਂ ਨੇ ਲੋਕ ਲੰਗਰ ਲੈ ਕੇ ਬਹੁਤ ਲੰਗਰ ਲੰਗਰ ਤੋਂ ਲੈ ਕੇ ਆਉਂਦੇ ਹਾਂ ਹਾਂਜੀ ਹਾਂਜੀ ਉਹ ਇੱਥੇ ਜਿਹੜੀਆਂ ਟਰਾਲੀਆਂ ਚੱਲਦੀਆਂ ਨੇ ਜਾਂ ਜਿਹੜੀ ਕਿਸ਼ਤੀ ਬੋਟੇ ਚਲੀ ਟਰਾਲੀਆਂ ਹੁੰਦੀਆਂ ਨੇ ਹਾਂਜੀ ਟਰਾਲੀਆਂ ਇਹਨਾਂ 5-6 ਫੁੱਟ ਦੇ ਵਿੱਚ ਜਿਹੜੀਆਂ ਟਰਾਲੀਆਂ ਚੱਲਦੀਆਂ ਹਾਂਜੀ ਇਹ ਚੱਲਦੇ ਨੇ ਹੁਣ ਜਿਹੜੀ ਸਮਾਜਿਕ ਵਿਸਾਇਸਤਾ ਨੇ ਜਾਂ ਐਨਆਰਆਈ ਵੀਰ ਨੇ ਕੀ ਉਹਨੂੰ ਤੋਂ ਮਦਦ ਹੀ ਖਾਲਾ ਪੇ ਵਸ ਕਮਰੇ-ਕਮਰੇ ਪਾ ਦੇਣ ਢੜੀ ਦਾ ਬੰਦੇ ਆ ਨਹੀਂ ਗਾੜੀ ਪਤਾ ਨਹੀਂ ਹਨ ਕਿ ਪੈਣੇ ਕਿ ਨਹੀਂ ਪੈਣੇ ਢੜੀ ਦਾ ਕਾਹਦਾ ਕੰਮ ਕਰਦਾ ਏ ਇੰਨੇ ਹਾਂ ਕਿ ਕਿੰਨੀ ਦੂਰੀ ਸਾਡੇ 450 ਰੁਪਏ ਦੇ ਲਈ ਕੋਈ ਫੋਨ ਪਰਵਰ ਦੋ ਨਿਆਣਿਆਂ ਦਾ ਮੈਂ ਨਾਲ ਦੀ ਬੱਚੇ ਪਰਦੇ ਹਾਂਜੀ ਪਰਦੇ ਜੀ ਇੱਥੇ ਪਿੰਡੀ ਨਹੀਂ ਸਕਦੇ ਧਰੋ ਵਾਲੀ ਪਰਦੇ ਕਿਵੇਂ ਬਲ ਮਤਲਬ ਦਿਹਾੜੀ ਲਾਵ ਚੁਕੇ ਮਤਲਬ ਟੁੱਟ ਵੀ ਜਾਂਦੀ ਡਾੜੀ ਜਾਂ ਕਿਲੇ ਸਰਕਲ ਚੱਲ ਜਾਂਦਾ ਤਾਂ ਨਹੀਂ ਚੱਲਦਾ ਮਾਰਾ ਮੋਟਾ ਜਾ ਜਾਈਂ ਹਾਂ ਪਰ ਇੱਕੋ ਹੀ ਹੋਵੇ ਹਾਂਜੀ ਇਹੋ ਜਿਹਾ ਇੱਕੋ ਜਿਹਾ ਪਹਿਲਾਂ ਜਦੋਂ ਹੜ੍ਹ ਤੇ ਜਾਂ ਬਾਦਸ਼ਾਹ ਪਾਉਣ ਤੋਂ ਪਹਿਲਾਂ ਉਹ ਕਮਰੇ ਲੈ ਕੇ ਕਮਾਂਦੇ ਵਿੱਚ ਕੋਈ ਛਾਲ ਆਉਂਦੇ ਹੋਣਾ ਵੀ ਇਹਨਾਂ ਪੱਕਾ ਕਰਨੀ ਹਾਂਜੀ ਹਾਂਜੀ ਪੈਂਦਾ ਹੁੰਦਾ ਏ ਖਰਚਾ ਇਹ ਤੁਹਾਨੂੰ ਪਤਾ ਮਾਦਾ ਫੇਰ ਗੁਜਰਗੀ ਹੈ ਜੀ ਖਰਚਾ ਉੱਤੇ ਲੱਗਿਆ ਹੁੰਦਾ ਨਾ ਪਤਾ ਅਥਰ ਹੀ ਟੈਡ ਹੋ ਗਿਆ ਕਿੰਨੇ ਪਿੰਡ ਦੇ ਵਿੱਚ ਜਾਂ ਹੋਰ ਲਗ ਲੱਗੇ ਸਮਾਜ ਸੇਵੀ ਸਜਤਾ ਬਣੀਆਂ ਹੁੰਦੀਆਂ ਨੇ ਇਹਨਾਂ ਦੇ ਵੀ ਬਣੇ ਹੁੰਦੇ ਨੇ ਤੁਹਾਡਾ ਮਤਲਬ ਕੰਡੀ ਕੋਈ ਨਹੀਂ ਜੋ ਸਰਪੰਚ ਨੂੰ ਸਵਾ ਕੋਈ ਨਹੀਂ ਆਇਆ ਕੀ ਚੱਕਰ ਹੋਇਆ ਜਦੋਂ ਇਹ ਬਾਰਸ਼ਾਂ ਪੈ ਡੀਆਂ ਹੈ ਤੁਹਾਡੇ ਕੋਲ ਪਿੰਡ ਦੇ ਵਿੱਚ ਜਾਂ ਹੋਰ ਸਮੱਸਿਆ ਵੀ ਸਸਤਾ ਨੇ ਤਰਪਾਲਾਂ ਦੇ ਡੀਆ ਵੀ ਕੋਠੇ ਜਿਹੜੇ ਬਾਸਾਂ ਗਣ ਬਾਰਸ਼ ਤੁਰਾ ਗਏ ਪਹਿਲਾਂ ਨਹੀਂ ਪਹੁੰਚਾ ਜਦੋਂ ਪਾਣੀ ਆਇਆ ਉਦੋਂ ਆਏ ਬਾਅਦ ਚਾਹ ਹਾਂਜੀ ਪਹਿਲਾਂ ਨਹੀਂ ਤਰਪਾਲ ਪਾਈ ਨਹੀਂ ਗਈ ਤੁਹਾਡੀ ਪਾਈ ਨਹੀਂ ਗਈ ਜੀ ਪੈਸੇ ਹੱਥੋਂ ਨਹੀਂ ਪਈ ਗਈ ਵੀ ਸੋਸ਼ਲ ਲੋਜ ਸਰਕਾਰੀ ਜਿਹੜੀ ਤਰਪਾਲਾਂ ਵੀ ਫਰੀ ਹੋਈਆਂ ਹੈ ਤੁਹਾਨੂੰ ਉਹ ਫਰੀ ਬਾਅਦ ਚ ਆਈਆਂ ਨਾ ਜਦੋਂ ਪਾਣੀ ਪੂਣੀ ਚੜਿਆ ਹੈ ਮੀਂਹ ਮਾ ਪੈਂਦ ਰਹੇ ਫੇਰ ਹੀ ਆਇਆ ਇਧਰ ਪਰ ਹਾਂਜੀ ਉਦੋਂ ਦੇ ਕੋਈ ਆਇਆ ਨਹੀਂ ਕਾਫੀ ਜਿਹੜੇ ਦਿਨਾਂ ਤੱਕ ਬਾਰਸ਼ ਬਿਲਕੁਲ ਜੀ ਮੈਨ ਨਹੀਂ ਬਲੀ ਮਾਰ ਚੁਲੀ ਬਲ ਆਇਆ ਹੈ ਪਾਣੀ ਆ ਨਹੀਂ ਨਹੀਂ ਪਾਣੀ ਆਇਆ ਤਾਂ ਫਿਰ ਮਿਲ ਗਿਆ ਹਾਂ ਜੀ ਹਾਂ ਜੀ ਉਹ ਲੋਕਾਂ ਨੂੰ ਜਿਹੜੇ ਦੂਜੇ ਲੋਕਾਂ ਨੂੰ ਮਿਲ ਗਿਆ ਨਹੀਂ ਉਦੋਂ ਸਾਰਿਆਂ ਨੂੰ ਮਿਲ ਗਿਆ ਜੀ ਹਾਂ ਜੀ ਹੁਣ ਜੇ ਸਵਾਸ ਸੇਵੀ ਸੰਸਥਾ ਨੂੰ ਜਾਂ ਐਨ ਆਰ ਵੀਰ ਨੇ ਤੁਹਾਡੀ ਕਾਇਰ ਮਦਦ ਕਰਨੀ ਹੋਵੇ ਤਾਂ ਕਿਹੜੇ ਪਿੰਡੇ ਕਾਫੀ ਐਡਰੈਸ ਕਰਾ ਐ ਹੋਰ ਸਿੰਘੇ ਚੰਦ ਲਈ ਕਿਹੜਾ ਜ਼ਿਲ੍ਹਾ ਪੈਂਦਾ ਮੇਰਾ ਪੱਪਾ ਨਾਨਕ ਜੇ ਪੱਪਾ ਹਾਂ ਜੀ ਸੋ ਇਹ ਪਿੰਡ ਦੇ ਰਸੀਕੇ ਜਿਹੜੇ ਕੁਝ ਜਿਹੜੇ ਲੋਕ ਨੇ ਜਿੰਨਾਂ ਦਾ ਹਰ ਦਿਲ ਪੇਟ ਦੇ ਵਿੱਚ ਘਰ ਆਉਂਦੇ ਨਾਲ ਪੂਰੀ ਤਰ੍ਹਾਂ ਜਿਆ ਨੁਕਸਾਨ ਦਾ ਇੱਕ ਹੋ ਗਿਆ ਇੱਕ ਹੀ ਕਮਰਾ ਸੀ ਵੀਰ ਦੇ ਵੱਲੋਂ ਸੋ ਲਿਹਾਰੀ ਦਾ ਲੇਬਰ ਦਾ ਕੰਮ ਕਰਦਾ ਛੋਟੇ ਛੋਟੇ ਬੱਚੇ ਨੇ ਸੋ ਕਰਦੀ ਵੀ ਕਹਿੰਦਾ ਮਸਾ ਹੀ ਜਿਹੜੀ ਆ ਇਹ ਚੱਲਦੀ ਆ ਸਰਕਲ ਚੱਲਦਾ ਵਾ ਸੋ ਸਮਾਜ ਸੇਵੀ ਸੰਸਥਾ ਤੋਂ ਜਿਹੜੀ ਮਦਦ ਦੀ ਗੱਲ ਲਗਾ ਰਿਹਾ ਮੈਂ ਤੁਹਾਡਾ ਆਪਣਾ ਪਤਰਕਾਰ ਲੋਕ ਸਿੰਘ